ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੋਗੇ ਜ਼ਿਲ੍ਹੇ ਦਾ ਪਿੰਡ ਪਿੰਡ ਪੰ- ਪੰਡੋਰੀ ਅਰਾਈਆਂ ਦੇ ਵਿੱਚ ਪਹੁੰਚੇ ਹਾਂ, ਜਿੱਥੇ ਇੱਕ ਜਸਵਿੰਦਰ ਸਿੰਘ ਨੌਜਵਾਨ ਅਮਰੀਕਾ ਤੋਂ ਡਿਪੋਰਟ ਹੋ ਕੇ ਘਰ ਵਾਪਸ ਪਰਤਿਆ ਹੈ। ਉੱਥੋਂ ਦੀ ਸਰਕਾਰ ਨੇ ਵਾਪਸ ਜਿਹੜੇ ਜਵਾਨਾਂ ਨੂੰ ਘਰੋਂ ਘਰੀ ਪਹੁੰਚਾਇਆ ਹੈ। ਸੋ ਉਹ ਬਹੁਤ ਹੀ ਗਰੀਬ ਘਰ ਦੇ ਨਾਲ ਸੰਬੰਧ ਰੱਖਦਾ ਹੋਇਆ, ਜੋ ਕਿ ਡੇਢ ਕਿੱਲਾ ਉਹਦੇ ਕੋਲ ਜ਼ਮੀਨ ਸੀ। ਆਪਣੀ ਡੇਢ ਕਿੱਲਾ ਜ਼ਮੀਨ ਵੇਚ ਕੇ, ਘਰ ਗਹਿਣੇ ਰੱਖ ਕੇ ਅਮਰੀਕਾ ਦੋ ਮਹੀਨੇ ਪਹਿਲਾਂ ਗਿਆ ਸੀ। ਹਜੇ ਕੁਛ ਕੁ ਦਿਨ ਪਹਿਲਾਂ ਹੀ ਉਹ ਅਮਰੀਕਾ ਪਹੁੰਚਿਆ, ਜਦੋਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਕੈਂਪ ਦੇ ਵਿੱਚ ਰੱਖਿਆ ਗਿਆ ਤੇ ਬਹੁਤ ਤਸ਼ੱਦਦਾਂ ਦੇ ਨਾਲ ਉਹਨਾਂ ਨੂੰ ਘਰ ਪਹੁੰਚਾਇਆ ਗਿਆ। ਤੁਹਾਨੂੰ ਸਾਰੇ ਹਾਲਾਤ ਘਰ ਦੇ ਦਿਖਾਵਾਂਗੇ, ਉਸ ਉਸ ਪਰਿਵਾਰ ਦੇ ਨਾਲ ਮਿਲਾਵਾਂਗੇ ਕਿ ਕਿਹੜੇ ਹਾਲਾਤਾਂ ਦੇ ਵਿੱਚ ਉਸ ਬੱਚੇ ਨੇ ਜਿਹੜਾ ਸਮਾਂ ਉੱਥੇ ਗੁਜ਼ਾਰਿਆ। ਸਾ ਕਰਾਉਣੇ ਗੱਲਬਾਤ।
ਬਈ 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 ਇੱਧਰ ਨੂੰ।
ਪਤਾ ਲੱਗਣਾ ਕਿਵੇਂ ਪਹੁੰਚੇ ਕਿਵੇਂ
ਜ਼ਿਲ੍ਹਾ
ਐਮਐਲਏ ਸਾਹਿਬ ਤਾਂ ਹੀ ਆਏ ਨੇ ਸਰਕਾਰ ਦਾ।
ਪੰਡੋਰੀ ਅਰਾਈਆਂ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ।
ਕੱਲ ਤੁਸੀਂ ਵਾਪਸ ਆਏ ਹੋ ਡ- ਅਮਰੀਕਾ ਡਿਪੋਰਟ ਹੋ ਕੇ, ਕਿਵੇਂ ਗਏ ਸੀ, ਕਦੋਂ ਗਏ ਸੀ, ਸਾਰੀ ਜਾਣਕਾਰੀ ਦਿਓ।
ਮੈਂ ਚੌਵੀ ਦਸੰਬਰ ਦੋ ਹਜ਼ਾਰ ਚੌਵੀ ਨੂੰ ਘਰੋਂ ਤੁਰਿਆ ਸੀਗਾ ਅਤੇ ਸਤਾਈ ਜਨਵਰੀ ਨੂੰ ਬਾਰਡਰ ਕ੍ਰੋਸ ਕਰ ਲਿਆ ਸੀਗਾ ਅਤੇ ਜਾਣਾ ਸ਼ੈਂਗਨ ਵੀਜ਼ੇ 'ਤੇ ਲੈ ਕੇ ਗਏ ਸੀ ਮੈਨੂੰ ਅਤੇ ਅਮਰੀਕਾ 'ਚ ਸਿੱਧਾ ਉਤਾਰਨਾ ਸੀ, ਜਹਾਜ਼ ਰਾਹੀਂ ਲੈ ਕੇ ਜਾਣਾ ਸੀ ਕਹਿੰਦੇ ਤੈਨੂੰ, ਪਰ ਰਾਹ ਦੇ ਵਿੱਚ ਉਹ ਮੈਨੂੰ ਅਗਾਂਹ ਜੰਗਲਾਂ 'ਚ ਲੈ ਕੇ ਗਏ ਨੇ।
ਹੂੰ। ਉਹ ਕਿੱਧਰ ਜਾਂਦਾ? ਹੂੰ।
ਗੱਲ ਉੱਪਰ ਜਹਾਜ਼ ਰਾਹੀਂ ਹੋਈ ਸੀ, ਪਰ ਬਾਅਦ ਵਿੱਚ ਮੈਨੂੰ ਉਹਨਾਂ ਨੇ ਜੰਗਲਾਂ 'ਚ ਲੈ ਕੇ ਗਏ ਆ, ਨਦੀਆਂ ਪਾਰ ਕਰਾਈਆਂ ਵਾ ਅਤੇ ਅਗਾਂਹ ਅੱਗੇ ਬਾਰਡਰ ਟਪਾ ਤਾ ਸੀਗਾ।
ਜਸਵਿੰਦਰ, ਕਿੰਨੀ ਤਰੀਕ ਨੂੰ ਪਹੁੰਚੇ ਸੀ ਉੱਥੇ?
ਉੱਥੇ ਮੈਂ ਸਤਾਈ ਜਨਵਰੀ ਨੂੰ ਪਹੁੰਚ ਗਿਆ ਸੀਗਾ।
ਹੂੰ। ਤੇ ਉਸ ਤੋਂ ਬਾਅਦ ਦੇ ਸਾਰੇ ਇੱਕ ਇੱਕ ਦਿਨ ਦੱਸੋ ਕਿਸ ਤਰ੍ਹਾਂ ਕੱਟੇ ਉੱਥੇ ਸਤਾਈ ਜਨਵਰੀ ਨੂੰ, ਉਸ ਤੋਂ ਬਾਅਦ ਕਿੱਥੇ ਗਏ, ਕਿੱਥੇ ਕਿਵੇਂ ਕੀ ਹੋਇਆ?
ਉੱਥੇ ਸਾਨੂੰ ਅਮਰੀਕਾ ਦੀ ਪੁਲਿਸ ਨੇ ਵਾ ਗ੍ਰਿਫਤਾਰ ਕਰ ਲਿਆ ਵਾ। ਉਹ ਤੋਂ ਬਾਅਦ ਸਿੱਧਾ ਸਾਨੂੰ ਕੈਂਪ 'ਚ ਲੈ ਗਏ ਅਤੇ ਸਾਡੇ ਨਾਮ, ਫੋਟੋ ਸਟੇਟਾਂ ਅਤੇ ਫੋਟੋਆਂ ਫਾਟੋਆਂ ਸਭ ਕੁਛ ਹੋਇਆ ਵਾ। ਅਤੇ ਉਹ ਤੋਂ ਬਾਅਦ ਸਾਡੇ ਸਾਰੇ ਕੱਪੜੇ ਲੁਹਾਤੇ ਉਹਨਾਂ ਨੇ, ਵੀ ਜਾਣੀ ਕਿ ਲੋਅਰ ਅਤੇ ਟੀ ਸ਼ਰਟ 'ਚ ਹੀ ਰੱਖਿਆ, ਸਿਰ ਵੀ ਨੰਗੇ ਸੀਗੇ। ਜਿਹੜੇ ਕਮਰੇ 'ਚ ਸਾਨੂੰ ਰੱਖਦੇ ਸੀ, ਉਸ ਕਮਰੇ 'ਚ ਤੀਹ ਤੀਹ ਪੈਂਤੀ ਪੈਂਤੀ ਜਣੇ ਹੁੰਦੇ ਸੀਗੇ ਅਤੇ ਉਹ ਤੋਂ ਉੱਪਰ ਠੰਡੀ ਹਵਾ ਛੱਡੀ ਹੁੰਦੀ ਸੀਗੀ, ਵੀ ਜਾਣੀ ਕਿ ਠੰਡ 'ਚ ਹੀ ਰਹੇ ਅਸੀਂ ਉਨੇ ਦਿਨ। ਅਠਾਰਾਂ ਦਿਨ ਰਿਹਾ ਮੈਂ ਉੱਥੇ, ਠੰਡ 'ਚ ਹੀ ਰਿਹਾ ਵਾਂ ਮੈਂ। ਠੰਡ 'ਚ ਹੀ ਰਹਿੰਦੇ ਸੀ ਸਾਰੇ, ਠੰਡ 'ਚ ਪੂਰਾ ਟੋਰਚਰ ਕਰਦੇ ਸੀ, ਮੈਂਟਲੀ ਟੋਰਚਰ।
ਖਾਣ ਪੀਣ ਨੂੰ ਕੀ ਦਿੰਦੇ?
ਖਾਣ ਪੀਣ ਨੂੰ ਕੁਰਕੁਰੇ ਵਗੈਰਾ ਲਏ ਸੀ, ਮੈਂ ਟਾਈਮ ਪਾਸ ਹੀ ਹੁੰਦਾ ਸੀਗਾ।
ਰੋਟੀ?
ਨਾ ਰੋਟੀ ਰਾਟੀ ਹੈ ਨਹੀਂ ਸੀ ਕੁਝ ਵੀ ਉੱਥੇ।
ਤੇ ਜਸਵਿੰਦਰ, ਇੱਥੋਂ ਜਦੋਂ ਗਏ ਸੀਗੇ ਤੇ ਫਿਰ ਰਾਹ 'ਚ ਕਿਹੜੇ ਕਿਹੜੇ ਮੁਲਕ ਤੋਂ ਜਾ ਕੇ ਕਿਹੜਾ ਵੀਜ਼ਾ ਦਿੱਤਾ ਸੀ ਉਹਨਾਂ ਨੇ?
ਸ਼ੈਂਗਨ ਵੀਜ਼ਾ ਸੀ ਮੇਰੇ ਕੋਲ। ਇੱਥੋਂ ਮੈਂ ਗਿਆ ਪ੍ਰਾਗ, ਯੂਰਪ ਦੀ ਕੰਟਰੀ, ਉਹ ਤੋਂ ਬਾਅਦ ਸਪੇਨ, ਸਪੇਨ ਤੋਂ ਬਾਅਦ ਉਹਨਾਂ ਨੇ ਮੈਨੂੰ ਹੋਰ ਪਾਸੇ ਲੈ ਗਏ, ਸੈਲਵਾਡੋਰ ਵਗੈਰਾ, ਇੱਧਰ ਥੱਲੇ ਵਾਲੀ ਜੰਗਲਾਂ ਜੁੰਗਲਾਂ 'ਚ ਘੁਮਾ ਕੇ ਅਤੇ ਲੈ ਕੇ ਗਏ ਮੈਨੂੰ ਮੈਕਸੀਕੋ ਵੱਲ, ਅਤੇ ਫਿਰ ਉਹਨੂੰ ਬਾਰਡਰ ਟਪਾ ਤਾ। ਗੱਲ ਉੱਪਰ ਦੀ ਹੋਈ ਸੀਗੀ, ਜਹਾਜ਼ਾਂ 'ਤੇ ਲੈ ਕੇ ਜਾਂਦਾ ਵਾ, ਪਰ ਬਾਅਦ ਵਿੱਚ ਰਸਤੇ 'ਚ ਉਹਨਾਂ ਨੇ ਮੈਨੂੰ ਫਿਰ ਥੱਲੇ ਦੀ ਲੈ ਕੇ ਗਏ ਨੇ।
ਜਸਵਿੰਦਰ, ਏਜੰਟ ਨਾਲ ਹੋਈ ਕੱਲ ਕੋਈ ਗੱਲ ਤੁਹਾਡੀ ਆ ਕੇ? ਕੋਈ?
ਏਜੰਟ ਫੋਨ ਨਹੀਂ ਚੱਕ ਰਿਹਾ ਸਾਡਾ।
ਜਸਵਿੰਦਰ, ਕਿੰਨੇ ਪੈਸੇ ਲੱਗ ਗਏ? ਬਾਪੂ ਉਹਨਾਂ ਦਾ, ਪ- ਪਰਿਵਾਰ ਦਾ ਕਿੰਨਾ ਪੈਸਾ ਖਰਚਾ ਗਿਆ? ਕੀ ਕੀ ਵੇਚ ਕੇ ਜਿਹੜਾ ਪੂਰਾ ਕੀਤਾ?
ਵੀ ਪਹਿਲੇ ਵੀ ਆਪਾਂ ਵੇਚ ਦਿੱਤੀ, ਡੇਢ ਕਿੱਲਾ ਹੈਗੀ ਸੀ ਅਤੇ ਘਰ ਵੀ ਵੇਚ ਦਿੱਤਾ ਵਾ, ਅਤੇ ਡੰਗਰ ਇੱਕ ਦੋ ਵੇਚ ਕੇ ਅਤੇ ਰਿਸ਼ਤੇਦਾਰਾਂ ਤੋਂ ਪੈਸੇ ਫੜੇ ਆਪਾਂ ਅਤੇ ਪੂਰੇ ਕੀਤੇ ਸਾਰੇ, ਟੋਟਲ ਸਾਢੇ ਚੁਤਾਲੀ ਪੰਤਾਲੀ ਲੱਖ ਰੁਪਈਆ।
ਸੁਣਿਆ ਛੋਟਾ ਜਿਹਾ ਘਰ ਆ ਵੀ ਗਹਿਣੇ ਰੱਖਿਆ।
ਹਾਂਜੀ ਹਾਂਜੀ, ਗਹਿਣੇ ਰੱਖਿਆ ਇਹ ਵਾਲਾ ਘਰ ਆਪਣਾ।
ਜਸਵਿੰਦਰ, ਕੀ ਲੱਗਦਾ ਕਿਉਂ ਇਸ ਤਰ੍ਹਾਂ ਦੀ ਜਿਹੜੀ ਹੈ ਨੌਜਵਾਨ ਜਿਹੜੇ ਬਾਹਰ ਜਾ ਰਹੇ ਨੇ, ਕੀ ਵਜ੍ਹਾ ਮੰਨ ਸਕਦੇ ਹੋ?
ਵਧੀਆ ਇਹੀ ਹੈ ਵੀਰ ਜੀ, ਚਲੋ ਆਪਾਂ ਹੁਣ ਜਾਂਦੇ, ਚਲੋ ਬਾਹਰ ਜਾਂਦੇ, ਚਲੋ ਘਰ ਦਾ ਕੁਛ ਬਣ ਜੂਗਾ ਨਾ, ਚਲੋ ਘਰ ਬਣਾ, ਚਾਰ ਪੈਸੇ ਕਮਾ ਲਾਂਗੇ, ਇਸ ਵਾਸਤੇ ਜਾਈਦਾ ਵਾ। ਪਰ ਅੱਗੋਂ ਸਰਕਾਰਾਂ ਧੱਕਾ ਕਰ ਰਹੀਆਂ ਨੇ ਸ਼ਰੇਆਮ ਸਾਰਿਆਂ ਨਾਲ ਵੀ ਉੱਥੇ ਜਿਹੜੇ ਹੈਗੇ ਚੋਰ ਚਕਾਰੀਆਂ ਕਰਦੇ ਨੇ, ਕਤਲ ਕਰਵਾਉਂਦੇ ਨੇ, ਫੈਰ ਚਲਾਉਂਦੇ ਨੇ, ਉਹਨਾਂ ਨੂੰ ਕੁਛ ਕਹਿੰਦੇ ਨਹੀਂ। ਸ਼ਰੀਫ ਲੋਕਾਂ ਨੂੰ ਜਿਹੜੇ ਕੰਮ ਕਰਨ ਜਾਂਦੇ ਨੇ, ਉਹਨਾਂ ਨੂੰ ਡਿਪੋਰਟ ਕਰਦੇ ਇਹ।
ਜਸਵਿੰਦਰ, ਲੈ ਕੇ ਕਿਸ ਹਾਲਤ ਚ ਆਏ ਆ?
ਲੈ ਕੇ ਬਹੁਤ ਬੁਰੀ ਹਾਲਤ ਦੇ ਵਿੱਚ ਆਏ। ਤਿੰਨ ਦਿਨ ਜਹਾਜ਼ ਚੱਲਿਆ ਵਾ, ਤਿੰਨਾਂ ਦਿਨਾਂ ਬਾਅਦ ਪਹੁੰਚੇ। ਹੱਥ ਕੜੀਆਂ ਲੱਗੀਆਂ ਪੈਰਾਂ ਨੂੰ ਵੀ, ਹੱਥਾਂ ਨੂੰ ਵੀ, ਹੱਥ ਜਾਣੀ ਕਿ ਐਂ ਬੰਨੇ ਸੀ, ਐਂ ਖੋਲ੍ਹਦੇ ਸੀ ਬਸ, ਇੱਧਰ ਤਾਂ ਨਾ ਥੱਲੇ। ਬਹੁਤ ਔਖਾ ਹੀ, ਹੱਥ ਪੈਰ ਸੁੱਜ ਗਏ ਸੀ ਸਾਡੇ।
ਜਸਵਿੰਦਰ, ਕੀ ਸੁਪਨੇ ਲੈ ਕੇ ਗਏ ਸੀਗੇ?
ਸੁਪਨੇ ਵਿੱਚ ਹੀ ਬਹੁਤ ਸੀ ਸੁਪਨੇ ਸਾਰੇ ਵੀ, ਚਲੋ ਸੁਪਨੇ ਸਾਕਾਰ ਹੋਣਗੇ ਆਪਣੇ, ਚਲੋ ਹੈ ਨਾ, ਪਰ ਕਿਸਮਤ ਨੂੰ ਕੁਛ ਹੋਰ ਮਨਜ਼ੂਰ ਸੀ ਵੀ ਸਾਨੂੰ ਡਿਪੋਰਟ ਕਰ ਦਿੱਤਾ ਉਹਨਾਂ ਨੇ।
ਭੈਣਾਂ ਵੀ, ਭੈਣਾਂ ਦੇ ਜਿਹੜੀਆਂ ਵਿਆਹੀਆਂ ਨਹੀਂ ਗਈਆਂ, ਉਹਨਾਂ ਦੇ ਵੀ ਸੁਪਨੇ ਹੋਣੇ ਵੀ ਵਿਆਹ ਚੰਗੀ ਤਰ੍ਹਾਂ ਤੁਸੀਂ।
ਹਾਂਜੀ ਹਾਂਜੀ, ਸਾਰੇ ਪਰਿਵਾਰ ਦੇ ਸੁਪਨੇ ਸੀ, ਭੈਣਾਂ ਦੇ ਵੀ, ਭਰਾਵਾਂ ਦੇ, ਮਾਂ ਪਿਓ ਦੇ ਵੀ, ਪਰ ਉਹ
ਜਸਵਿੰਦਰ, ਜੰਗਲਾਂ 'ਚ ਵੀ ਤੁਰਿਆ, ਨਹਿਰਾਂ ਵੀ ਪਾਰ ਕੀਤੀਆਂ, ਕੀ ਕਿਸ ਤਰ੍ਹਾਂ, ਕਿੰਨੇ ਬੰਦੇ ਸੀ ਉੱਥੇ ਸਾਰੀ ਜ-
ਬੰਦੇ ਹੁੰਦੇ ਸੀ ਵੀਹ ਵੀਹ ਪੱਚੀ ਪੱਚੀ ਜਣੇ ਹੁੰਦੇ ਸੀ, ਇੱਕ ਇੱਕ ਗੱਡੀ 'ਚ ਬਿਠਾ ਦਿੰਦੇ ਸੀ ਅਤੇ ਕਿ ਨਦੀਆਂ 'ਚ ਵੀ ਕਿਸ਼ਤੀ ਦੇ ਵਿੱਚ ਬਿਠਾ ਦਿੰਦੇ ਸੀ। ਜਿੱਥੇ ਦਸ ਬੰਦੇ ਬਹਿੰਦੇ, ਉੱਥੇ ਉਹਨਾਂ ਨੇ ਵੀਹ ਬਿਠਾਉਣੇ ਆ ਵੀ, ਯਾਨੀ ਕਿ ਪੂਰੇ ਕੁੱਕੜੀਆਂ ਵਾਂਗੂ ਫਸਾ ਫਸਾ ਕੇ ਲੱਦ ਕੇ ਲਿਜਾਂਦੇ ਸੀਗੇ। ਬੜਾ ਔਖਾ ਸੀ, ਗੱਡੀਆਂ 'ਚ ਜਾਂਦੇ ਰਹੇ, ਸਫ਼ਰ ਕੀਤਾ ਵਾ ਅਤੇ ਨਦੀਆਂ ਪਾਰ ਕੀਤੀਆਂ ਬੜੀਆਂ ਔਖੀਆਂ। ਡਰ ਲੱਗਦਾ ਸੀ ਕਿਤੇ ਕਿਸ਼ਤੀ ਕਿਤੇ ਮੂਧੀ ਨਾ ਹੋ ਜਾਵੇ, ਵੀ ਕਿਤੇ ਉੱਥੇ ਨਾ ਮਰ ਜਾਈਏ ਕਿਤੇ।
ਮੈਨੂੰ ਲੱਗਦਾ ਨਹੀਂ ਸਾਰਾ ਕੁਝ ਚਲਾ ਗਿਆ, ਇੱਕ ਬਾਹਰ ਜਾਣ ਦੀ ਹੋੜ 'ਚ, ਆਪਦੇ ਸੁਪਨੇ ਸਾਕਾਰ ਕਰਨ ਦੀ ਵਿੱਚ ਸਾਰਾ ਕੁਝ ਜਿਹੜਾ ਚਲਾ ਗਿਆ ਤੇ ਹੁਣ ਨਵੇਂ ਸਿਰਿਓਂ ਜਿਹੜਾ ਸ਼ੁਰੂ ਕਰਨਾ ਪਊ।
ਹਾਂਜੀ, ਕਰਨਾ ਪੈਣਾ ਨਵੇਂ ਸਿਰੋਂ, ਪਰ ਨਵਾਂ ਸ਼ੁਰੂ ਸ਼ੁਰੂ ਕਰਨਾ ਬੜਾ ਔਖਾ ਵਾ, ਕਿਉਂਕਿ ਜਦੋਂ ਘਰ ਸਾਰਾ ਖਾਲੀ ਆ, ਸ਼ੁਰੂ ਕਰਨਾ ਬੜਾ ਔਖਾ ਵਾ ਵੀ ਸਭ ਕੁਝ ਖਤਮ ਹੋ ਗਿਆ ਵਾ।
ਤੇ ਐਮ ਐਲ ਏ ਸਾਹਿਬ ਅੱਜ ਪਹੁੰਚੇ ਸੀ, ਕੀ ਕਹਿਣਾ ਚਾਹੋ, ਕੀ ਕਹਿ ਕੇ?
ਹਾਂਜੀ, ਐਮ ਐਲ ਏ ਸਾਹਿਬ ਨੇ ਸਾਨੂੰ ਪੂਰੀ ਮਦਦ ਕੀਤੀ ਵੀ ਤੁਹਾਡੇ ਆਪਾਂ ਪੈਸੇ ਦਵਾਵਾਂਗੇ। ਸਰਕਾਰ ਤੋਂ ਵੀ ਮੰਗ ਕਰਦੇ ਹਾਂ ਕਿ ਆਪਾਂ ਪਹਿਲੇ ਹੀ ਗੱਲ ਤਾਂ ਆਪਾਂ ਏਜੰਟਾਂ ਤੋਂ ਤੁਹਾਨੂੰ ਸਾਰੇ ਪੈਸੇ ਦਵਾਵਾਂਗੇ, ਪੂਰੀ ਸਖਤ ਕਾਰਵਾਈ ਕਰਾਂਗੇ ਏਜੰਟ 'ਤੇ।
ਜਸਵਿੰਦਰ, ਤੁਹਾਡੇ ਪਿਤਾ ਦੇ ਹੰਝੂ ਨਹੀਂ ਰੁਕ ਰਹੇ, ਮਾਤਾ ਦੇ ਹੰਝੂ ਨਹੀਂ ਰੁਕ ਰਹੇ, ਵੀ ਸਾਰਾ ਕੁਝ ਹੀ ਜਿਹੜਾ।
ਹਾਂਜੀ, ਉਹ ਸਾਰਾ ਕੁਝ ਮੇਰੇ ਇੱਥੇ ਡਿਪੋਰਟ ਹੋਣ ਦੇ ਨਾਲ ਹੀ ਉਹਨਾਂ ਨੂੰ ਦੁੱਖ ਆ ਤਾਂ ਕਰਕੇ ਨਹੀਂ ਹੰਝੂ ਰੁਕ ਰਹੇ ਉਹਨਾਂ ਦੇ। ਬਹੁਤ ਬੁਰੀ ਹਾਲਤ ਆ।
ਕੀ ਅਪੀਲ ਕਰੋਗੇ ਸਰਕਾਰ ਨੂੰ?
ਸਰਕਾਰ ਨੂੰ ਇਹੀ ਅਪੀਲ ਕਰਦੇ ਵੀ ਏਜੰਟਾਂ 'ਤੇ ਸਖਤ ਕਾਰਵਾਈ ਕੀਤੀ ਜਾਵੇ ਅਤੇ ਸਾਡੇ ਪੈਸੇ ਦਵਾਏ ਜਾਣ ਉਹਨਾਂ ਤੋਂ।